ਮਹਾਨਗਰ Ludhiana ਦੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਚੋਰੀ ਚਕਾਰੀ, ਗੁੰਡਾਗਰਦੀ ਤੇ ਹੁੱਲੜਬਾਜ਼ੀ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਜ਼ਾ ਤਸਵੀਰਾਂ Ludhiana ਦੇ ਹੈਬੋਵਾਲ ਅਧੀਨ ਪੈਂਦੇ ਏਰੀਏ ਤੋਂ ਸਾਹਮਣੇ ਆਈਆਂ, ਜਿੱਥੇ ਕਿ ਮਹਿਲਾ ਦੇ ਆਪਣੇ ਗੁਆਂਢੀਆਂ ਦੇ ਲੜਕਿਆਂ ਦੇ ਉੱਪਰ ਕਈ ਗੰਭੀਰ ਆਰੋਪ ਲਗਾਏ ਨੇ, ਜਿਸ ਦੀ ਸ਼ਿਕਾਇਤ Ludhiana ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਦੇਣ ਆਏ ਸਨ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਮਹਿਲਾ ਨੇ ਦੱਸਿਆ ਕਿ ਸਾਡੇ ਗੁਆਂਢੀਆਂ ਦੇ ਵੱਲੋਂ ਜਦੋਂ ਅਸੀਂ ਆਪਣੇ ਘਰ ਦੇ ਵਿਹੜੇ ਸੈਰ ਕਰਦੇ ਹਾਂ ਤਾਂ ਉਹਨਾਂ ਵੱਲੋਂ ਸਾਡੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਵੀਡੀਓ ਬਣਾਈ ਜਾਂਦੀਆਂ ਨੇ, ਕਿਉਂਕਿ ਜਦ ਅਸੀਂ ਆਪਣੇ ਘਰ ਦੇ ਵਿੱਚ ਅ, ਆਪਣੀ ਮਰਜ਼ੀ ਦੇ ਕੱਪੜੇ ਪਾ ਸਕਦੇ ਆ, ਇਹ ਨੌਜਵਾਨਾਂ ਦੇ ਵੱਲੋਂ ਕੱਪੜਿਆਂ ਨੂੰ ਲੈ ਕੇ ਟੌਂਚਬਾਜ਼ੀ ਕੀਤੀ ਜਾਂਦੀ ਹੈ। ਉਹਨਾਂ ਨੇ ਜਦੋਂ ਨੌਜਵਾਨਾਂ ਤੋਂ ਪੁੱਛਿਆ ਕਿ ਤੁਸੀਂ ਸਾਡੀ ਵੀਡੀਓ ਕਿਉਂ ਬਣਾਉਂਦੇ ਹੋ, ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਆ ਕੇ ਉਹਨਾਂ ਦੇ ਘਰ ਦੇ ਗੇਟ ਦੇ ਬਾਹਰ ਹੁੱਲੜਬਾਜ਼ੀ ਕੀਤੀ ਗਈ। ਇਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀਆਂ ਨੇ। ਉਹਨਾਂ ਕਿਹਾ ਕਿ ਪੁਲਿਸ ਕਮਿਸ਼ਨਰ ਦਫ਼ਤਰ ਤੋਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਥਾਣਾ ਹੈਬੋਵਾਲ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋਨਾਂ ਧਿਰਾਂ ਦੀ ਦਰਖਾਸਤ ਆ ਚੁੱਕੀ ਹੈ, ਬਾਕੀ ਜੋ ਵੀ ਤੱਥ ਸਾਹਮਣੇ ਆਣਗੇ ਮੌਕੇ ਤੇ ਕਾਰਵਾਈ ਕੀਤੀ ਜਾਏਗੀ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਸਰ, ਜੋਤੀ ਨਾਮ।
ਜੋਤੀ, ਅਹ ਕੀ ਗੱਲਬਾਤ ਹੋਈ ਤੁਹਾਨੂੰ?
ਸਰ, ਉਸ ਦਿਨ ਬਾਈ ਤਰੀਕ ਮੰਮੀ ਤੇ ਮੇਰੀ ਸਿਸਟਰ ਤੇ ਮੈਂ, ਅਸੀਂ ਤਿੰਨੋਂ ਘਰੇ ਸੀਗੇ। ਸਾਡੇ ਸਾਹਮਣੇ ਸੌਰਵ ਨਾਮ ਦਾ ਵਿਅਕਤੀ ਹੈ ਤੇ ਉਹਦੇ ਦੋ ਮੁੰਡੇ ਨੇ ਤੇ ਉਹ ਸਾਡਾ ਘਰ ਨੀਵਾਂ, ਉਹਨਾਂ ਦਾ ਘਰ ਉੱਚਾ। ਅੱਗੇ ਵੀ ਉਹ ਕਾਫੀ ਵਾਰ ਸਾਨੂੰ ਫੋਲੋ ਕਰਦੇ ਆ। ਜਦੋਂ ਅਸੀਂ ਸੈਰ ਕਰਦੇ ਹਾਂ ਗਲੀ 'ਚ, ਸਾਨੂੰ ਮਤਲਬ ਗਲਤ ਕਮੈਂਟ ਕਰਦੇ ਆ, ਬਟ ਅਸੀਂ ਇਗਨੋਰ ਕਰਦੇ ਸੀ ਵੀ ਅਸੀਂ ਕੁੜੀਆਂ ਵਾਂ, ਵੀ ਅਸੀਂ ਕਿਸੇ ਨਾਲ ਮਤਲਬ ਅਸੀਂ ਕੋਈ ਮਤਲਬ ਕਿਸੇ ਨਾਲ ਪੰਗਾ ਹੀ ਨਹੀਂ ਲੈਣਾ ਵੀ ਉਹ ਬੰਦੇ ਨੇ। ਬਟ ਸਰ, ਉਹ ਰੁਕੇ ਨਹੀਂ ਜੀ। ਉਸ ਦਿਨ ਬਾਈ ਤਰੀਕ ਦੀ ਗੱਲ ਇਹ ਆ ਕਿ ਅਸੀਂ ਆਪਣੇ ਸਾਡੇ ਵਿਹੜੇ 'ਚ ਹੀ ਵਾਸ਼ਰੂਮ ਹੈ ਤੇ ਅਸੀਂ ਵਿਹੜੇ 'ਚ ਜਿਵੇਂ ਆਪਣੇ ਸ਼ੋਰਟਸ ਕੱਪੜੇ ਪਾ ਕੇ ਵੀ ਕਈ ਵਾਰ ਜਿਵੇਂ ਸੈਰ ਵੀ ਕਰਦੇ ਹੁੰਦੇ ਆ ਨਾ, ਤੇ ਉਹ ਵੀ ਉੱਪਰ ਖੜ੍ਹ ਕੇ ਨਾ ਮਤਲਬ ਕਾਫੀ ਵਾਰੀ ਸਾਨੂੰ ਟੀਚਰਾਂ ਕਰਦੇ ਹੁੰਦੇ ਸੀ, ਗਲਤ ਕਮੈਂਟ ਕਰਦੇ ਸੀ। ਅਸੀਂ ਇਗਨੋਰ ਕਰਦੇ ਰਹੇ। ਬਾਈ ਤਰੀਕ ਰਾਤ ਨੂੰ ਇਹ ਹੋਇਆ ਕਿ ਅਸੀਂ ਆਪਣੇ ਵਿਹੜੇ 'ਚ ਫਿਰ ਰਹੇ ਹਾਂ, ਸਾਡਾ ਵਾਸ਼ਰੂਮ ਹੈ, ਅਸੀਂ ਵਾਸ਼ਰੂਮ ਜਾ ਰਹੇ ਹਾਂ। ਉਹਨਾਂ ਨੇ ਉੱਪਰੋਂ ਦੀ ਪਤਾ ਨਹੀਂ ਫੋਟੋ ਜਾਂ ਵੀਡੀਓ ਕਲਿੱਕ ਕੀਤੀ, ਬਟ ਮਤਲਬ ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ ਸਰ। ਅਸੀਂ ਤਾਂ ਉਹਨਾਂ ਨੂੰ ਮਤਲਬ ਬਹੁਤ ਲਾਈਟਲੀ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਸਾਡੀ ਫੋਟੋ ਵੀਡੀਓ ਤੁਸੀਂ ਕਿਉਂ ਕਲਿੱਕ ਕੀਤੀ, ਸਾਡੀ ਪ੍ਰਾਈਵੇਸੀ ਹੈ ਸਰ। ਲੇਕਿਨ ਉਹਨਾਂ ਨੇ ਸਰ ਉਸ ਤੋਂ ਬਾਅਦ ਉਹ ਉਹ ਜਿਹੜੀ ਲੇਡੀ ਆ, ਉਹ ਆਪਣੇ ਦੋਨੋਂ ਮੁੰਡਿਆਂ ਨੂੰ ਲੈ ਕੇ ਸਾਡੇ ਘਰ ਆਣ ਕੇ ਬੋਲ ਕੇ ਗਈ, ਮੇਰੇ ਮੰਮਾ ਨੂੰ, ਮੇਰੀ ਸਿਸਟਰ ਨੂੰ, ਮੈਨੂੰ ਹੱਥੀਂ ਪੈਣ ਤੱਕ ਗਈ। ਉਸ ਤੋਂ ਬਾਅਦ ਸਰ, ਪੰਜ ਸੱਤ ਮਿੰਟ ਬਾਅਦ ਉਹਦਾ ਜਿਹੜਾ ਬੰਦਾ ਸੀਗਾ, ਸੌਰਵ ਨਾਮ ਦਾ ਵਿਅਕਤੀ, ਉਹਨੇ ਤਿੰਨ ਚਾਰ ਗੱਡੀਆਂ ਮੰਗਾਈਆਂ, ਪੰਜਾਹ ਸੱਠ ਬੰਦੇ ਸੀਗੇ, ਅਸੀਂ ਇਕੱਲੇ ਸੀ ਉਸ ਟਾਈਮ 'ਤੇ ਘਰੇ, ਤੇ ਉਹ ਉਹਨਾਂ ਨੇ ਸਾਡਾ ਗੇਟ ਵੀ ਭੰਨਤਾ, ਮਤਲਬ ਬਹੁਤ ਜ਼ਿਆਦਾ ਭੰਨ ਤੋੜ ਕੀਤੀ। ਅਸੀਂ ਭੱਜ ਕੇ ਕਮਰਿਆਂ 'ਚ ਆਪਣੀ ਜਾਨ ਬਚਾਈ। ਇਹ ਸਾਰੀ ਗੱਲ ਦਾ ਸਾਡੇ ਕੋਲ ਸੀ ਸੀ ਟੀ ਵੀ ਕੈਮਰਿਆਂ ਦੀ ਫੋਟੋ ਵੀ ਹੈ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਵੀ ਬੜਾ ਫੋਨ ਕੀਤਾ ਵੀ ਸਰ ਜਲਦੀ ਆ ਜਾਓ, ਜਲਦੀ ਆ ਜਾਓ। ਇਹ ਵੀ ਥੋੜ੍ਹਾ ਦੇਰ ਬਾਅਦ ਪਹੁੰਚੇ। ਸਾਡਾ ਕਤਲ ਹੋ ਜਾਣਾ ਸੀ ਉਸ ਦਿਨ ਜੇ ਅਸੀਂ ਆਪਣੀ ਜਾਨ ਆਪ ਨਾ ਭੱਜ ਕੇ ਬਚਾਉਂਦੇ। ਮੇਰੇ ਮਦਰ ਵਿਚਾਰੇ ਇੰਨਾ ਕੁ ਜ਼ਿਆਦਾ ਮਤਲਬ ਕੋਈ ਵੀ ਨਹੀਂ ਸੀ ਬੰਦਾ ਸਾਡੇ ਘਰੇ ਵੀ ਉਹ ਬੰਦਿਆਂ ਦੀ ਇੰਨੀ ਹਿੰਮਤ, ਪੰਜਾਹ ਸੱਠ ਬੰਦੇ ਸਾਡੇ ਇਕੱਲੀ ਕੁੜੀਆਂ ਤੇ ਹਮਲਾ ਕੀਤਾ ਉਹਨਾਂ ਨੇ, ਪ੍ਰਵਾਸੀਆਂ ਨੇ। ਮਤਲਬ ਸਰ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ, ਸ਼ਰੇਆਮ ਗੁੰਡਾਗਰਦੀ ਹੋ ਰਹੀ।
ਸ਼ਰੇਆਮ ਗੁੰਡਾਗਰਦੀ।
ਸਾਨੂੰ ਅੱਜ ਵੀ ਖਤਰਾ ਹੈ ਕਿ ਕੋਈ ਸਾਨੂੰ ਜੇ ਕੁਛ ਵੀ ਨੁਕਸਾਨ ਹੁੰਦਾ ਤੇ ਉਹ ਜ਼ਿੰਮੇਦਾਰ ਹੋਣਗੇ। ਪਰ ਜਿਹੜੇ ਉਸ ਦਿਨ ਹਮਲਾਵਰ ਦੇ ਨਾਲ ਬੰਦੇ ਆਏ ਸੀ, ਉਹ ਸਾਨੂੰ ਧਮਕੀਆਂ ਦਿੰਦੇ ਨੇ। ਅਗਰ ਤੁਸੀਂ ਸਾਨੂੰ ਕਈਆਂ ਦੇ ਨਾਮ ਪਤਾ, ਪਰ ਅਸੀਂ ਕਈਆਂ ਦਾ ਨਾਮ ਤਾਂ ਨਹੀਂ ਲੈ ਰਹੇ। ਉਹਨਾਂ ਨੇ ਧਮਕੀਆਂ ਦਿੱਤੀਆਂ, ਜੇ ਤੁਸੀਂ ਸਾਡਾ ਨਾਮ ਲਿੱਤਾ ਤੇ ਤੁਸੀਂ ਆਪਣਾ ਨਤੀਜਾ ਖੁਦ ਭੁਗਤੋਗੇ। ਇਸ ਕਰਕੇ ਮੈਂ ਉਹਨਾਂ ਦਾ ਨਾਮ ਨਹੀਂ ਲੈ ਰਹੀ ਸਰ। ਮੈਨੂੰ ਕਈਆਂ ਦੀ ਪਤਾ ਲੱਗ ਗਿਆ ਵੀ ਉਹਨਾਂ ਦੇ ਕੀ ਨਾਮ ਹੈ ਹਮਲਾਵਰਾਂ ਦੇ। ਬਸ ਮੇਰੀ ਇਹੀ ਪ੍ਰਸ਼ਾਸਨ ਤੋਂ, ਮਾਨ ਸਾਹਿਬ ਤੋਂ ਮੰਗ ਹੈ ਕਿ ਕੁੜੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ। ਪਲੀਜ਼ ਸਾਡੀ ਰੱਖਿਆ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਮੈਂ ਕ੍ਰਿਸ਼ਨ ਲਾਲ ਸ਼ਰਮਾ, ਰਾਸ਼ਟਰੀ ਅਧਿਅਕਸ਼ ਸ਼ੇਰੇ ਪੰਜਾਬ national panther party all India ਦਾ ਮੈਂ ਪ੍ਰਧਾਨ ਹਾਂ। ਅੱਜ ਸਾਡੀ ਵਾਈਸ ਪ੍ਰੈਜ਼ੀਡੈਂਟ महिला विंग से है शेरे पंजाब से लवप्रीत कौर, इसकी सिस्टर है ज्योति और इनकी माता जी भी आए हैं, इनके ब्रदर भी आए हैं। ਅੱਜ ਸਾਰੇ ਇਕੱਠੇ ਹੋ ਕਰਕੇ ਅਸੀਂ ਸੀਪੀ ਸਾਹਿਬ ਨੂੰ ਮਿਲੇ ਹਾਂ। ਇਹ ਪ੍ਰੋਗਰਾਮ ਇਹ ਸੀਗਾ ਕਿ ਇਹਨਾਂ ਦੇ ਘਰੇ ਹਮਲਾ ਹੋਇਆ। ਇਹ ਬਤਾ ਰਹੀ थी ਕਿ ਪੰਜਾਹ ਸੱਠ ਗੱਡੀਆਂ ਬੰਦੇ, ਪੰਜਾਹ ਸੱਠ ਬੰਦੇ ਗੱਡੀਆਂ ਲੈ ਕਰਕੇ ਆਏ, ਸਾਡੇ ਘਰ 'ਤੇ ਤੋੜ ਫੋੜ ਕੀ, ਸਾਡੇ ਘਰੇ ਘੁਸ ਗਏ।
ਬੰਦੇ ਪੰਜਾਹ ਸੱਠ।
ਸਾਡੇ ਘਰੇ ਕੋਈ ਬੰਦਾ ਨਹੀਂ ਸੀਗਾ, ਸਿਰਫ ਉਹਨਾਂ ਦੀ ਮਾਂ ਸੀਗੀ ਔਰ ਦੋਨੋਂ ਕੁੜੀਆਂ ਸੀਗੀਆਂ।
ਗੇਟ ਤੋੜ।
तो मैं मानयोग सीपी साहब से रिक्वेस्ट करते हैं और साथ ही सीएम साहब से आग्रह करते हैं कि ਪੰਜਾਬ ਦੇ ਅੰਦਰ, Ludhiana ਦੇ ਅੰਦਰ ਕਿਉਂ ਕੁੜੀਆਂ ਸੇਫ नहीं है और प्रशासन क्यों चुप करके बैठी है? एक बंदा अगर जो कोई यह जो हमला करता है, उस पर यह कार्रवाई हो, क्योंकि Ludhiana में हमला और गैंगस्टर और गुंडों की यहाँ पर चल रही है, बाइकर्स गैंग की चल रही है, लूट खसूट भी हो रही है, लेकिन सरकार इस पर पूरी गौर नहीं कर रही है। इस करके आज सीपी साहब ने मजबूर हो करके, मैं एक ਪਾਰਟੀ ਦੇ ਪ੍ਰੈਜ਼ੀਡੈਂਟ ਨੁਮਾਇੰਦੇ ਹੋਣੇ ਕੇ ਨਾਤੇ ਮੈਂ ਸੀਪੀ ਸਾਹਿਬ ਨੂੰ ਆਏ ਮਾਮਲਾ, ਸੀਪੀ ਸਾਹਿਬ, ਇਹਨਾਂ ਦੇ ਜਿਹੜਾ ਹੈਗਾ ਤੁਸੀਂ ਇਨਸਾਫ ਦਿਓ, ਇਹ ਕੁੜੀਆਂ ਦਾ ਜਿਹੜੇ ਹਮਲਾਵਰ ਹੈਗੇ, ਇਹਨਾਂ ਤੇ ਪਰਚਾ ਦਰਜ ਗ੍ਰਿਫਤਾਰੀ ਕਰੋ। ਤਿੰਨ ਦਿਨ ਦਾ ਅਲਟੀਮੇਟਮ ਸਾਡਾ ਹੈ। ਅਗਰ ਜੋ ਤਿੰਨ ਦਿਨ ਦੇ ਅੰਦਰ ਇਹਨਾਂ ਤੋਂ ਕੋਈ ਕਾਰਵਾਈ, ਇਨਸਾਫ ਨਹੀਂ ਮਿਲਦਾ, ਚੌਥੇ ਦਿਨ ਅਸੀਂ ਸੀਪੀ।